ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ।
ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਗਾਇਕ Gulab Sidhu ਦਾ ਨਵਾਂ ਗੀਤ ਜੱਟਾ ਲਵ you ਹਾਲ ਹੀ ਦੇ ਵਿੱਚ ਕਾਫੀ ਵੱਡੇ ਵਿਵਾਦਾਂ ਦਾ ਕਾਰਨ ਬਣ ਗਿਆ ਹੈ। ਇਸ ਗੀਤ ਵਿੱਚ ਇੱਕ ਲਾਈਨ ਆਉਂਦੀ ਹੈ, ਸਰਪੰਚ ਕੁੱਟ ਦੂ, ਜਿਸ ਤੋਂ ਬਾਅਦ ਪੰਜਾਬ ਦੇ ਕਈ ਪਿੰਡਾਂ ਦੇ ਸਰਪੰਚਾਂ ਨੇ Gulab Sidhu ਦੇ ਖਿਲਾਫ ਵੱਡਾ ਵਿਰੋਧ ਸ਼ੁਰੂ ਕਰ ਦਿੱਤਾ ਹੈ। ਇਸ ਸਾਰੀ ਸਥਿਤੀ ਦੇ ਵਿਚਕਾਰ ਹੁਣ Gulab Sidhu ਖੁਦ ਲਾਈਵ ਆ ਕੇ ਪੰਜਾਬ ਦੇ ਸਾਰੇ ਸਰਪੰਚਾਂ ਤੋਂ ਖੁੱਲ੍ਹੇਆਮ ਮਾਫੀ ਮੰਗੀ ਹੈ। ਨਾਲ ਹੀ ਉਸਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਜਿਨ੍ਹਾਂ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। Gulab Sidhu ਨੇ ਕਿਹਾ ਕਿ ਉਸ ਦਾ ਮਕਸਦ ਕਿਸੇ ਦਾ ਮਨ ਦੁਖਾਉਣਾ ਨਹੀਂ ਸੀ, ਸਗੋਂ ਐਂਟਰਟੇਨਮੈਂਟ ਦੇ ਲਈ ਇਹ ਗਾਣਾ ਗਾਇਆ ਗਿਆ ਸੀ। ਬਾਕੀ ਤੁਸੀਂ ਖੁਦ ਸੁਣੋ Gulab Sidhu ਨੇ ਲਾਈਵ ਦੇ ਵਿੱਚ ਕੀ ਕਿਹਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਇਹ ਗੱਲ ਪੰਜਾਬ ਦੇ ਹਰ ਸਰਪੰਚ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gulab Sidhu। ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ 'ਚ ਇੱਕ ਲਾਈਨ ਸੀਗੀ ਸਰਪੰਚ ਵਾਲੀ, ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚ ਆ, ਮੌਜੂਦਾ ਸਰਪੰਚ ਆ, ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ। ਪਰ ਅਸੀਂ ਇੱਕ ਐਂਟਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ। ਫਿਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਵੀਰ ਨੂੰ, ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ। ਤੁਹਾਡੇ ਛੋਟੇ ਭਰਾ, ਤੁਹਾਡੇ ਬੱਚੇ ਆ, ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ। ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ ਆਪਣਾ ਭਰਾ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।